ਅੱਜ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਆਓ, ਇਹ ਪਰਖ ਦੀ ਘੜੀ ਆ, ਪੰਜਾਬ ਦੀ ਹੋਂਦ ਦੀ ਗੱਲ ਆ।
ਆ ਬੰਦ ਰੱਖਿਓ।
ਸਾਰੇ ਜਣੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਦਾ ਸਾਥ ਦਈਏ, ਕਿਉਂਕਿ ਅੱਜ ਜਿਹੜਾ ਸਮਾਂ ਹੈ ਉਹ ਇਹੀ ਮੰਗ ਕਰਦਾ ਕਿ ਹਰੇਕ ਬੱਚਾ ਬੱਚਾ ਘਰ ਦਾ ਉਹ ਇਸ ਮੋਰਚੇ ਦੇ ਵਿੱਚ ਸਮਰਥਨ ਦੇਵੇ, ਪਹੁੰਚੇ। ਮੈਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ, ਪੰਥਕ ਜਥੇਬੰਦੀਆਂ ਨੂੰ, ਸਮਾਜ ਸੇਵੀ ਜਥੇਬੰਦੀਆਂ ਨੂੰ, ਸਭ ਨੂੰ ਅਪੀਲ ਕਰਦਾ ਕਿ ਆਓ ਆਪਾਂ ਡੱਲੇਵਾਲ ਸਾਹਿਬ ਦਾ ਸਾਥ ਦਈਏ, ਕਿਉਂਕਿ ਅੱਜ ਬਾਈ ਤੇਈ ਦਿਨ ਹੋ ਗਏ ਉਹਨਾਂ ਨੇ ਜਿਹੜਾ ਮਰਨ ਵਰਤ ਰੱਖਿਆ ਹੋਇਆ, ਕਦੇ ਵੀ ਭਾਣਾ ਵਰਤ ਸਕਦਾ। ਜਿਹੜੇ ਵੱਡੇ ਕਿਸਾਨ ਆਗੂ ਨੇ ਸੰਯੁਕਤ ਮੋਰਚੇ ਵਾਲੇ, ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਇੱਕ ਹੋਵੋ, ਮੋਰਚੇ ਦਾ ਸਮਰਥਨ ਦੇਵੋ। ਡੱਲੇਵਾਲ ਸਾਹਿਬ ਜਾਂ ਪੰਧੇਰ ਸਾਹਿਬ ਦਾ ਕਿਹੜਾ ਘਰ ਦਾ ਕੰਮ ਆ, ਇਹ ਵੀ ਲੋਕਾਂ ਦੀ ਹੱਕ ਮੰਗਾਂ ਵਾਸਤੇ ਲੜਦੇ ਆ ਨਾ। ਫੇਰ ਜੇ ਕੋਈ ਗੱਲਬਾਤ ਹੋ ਜਾਂਦੀ ਹੈ ਡੱਲੇਵਾਲ ਸਾਹਿਬ ਨੂੰ, ਫਿਰ ਤੁਸੀਂ ਇੱਥੇ ਭੱਜੇ ਆਉਣਾ। ਇਸ ਕਰਕੇ।